ਅਕਾਲ ਦੋਸਤੋ, ਭਾਰਤੀ ਕਿਸਾਨ ਯੂਨੀਅਨ ਏਕਤਾ ਅਜ਼ਾਦ ਜਥੇਬੰਦੀ ਵੱਲੋਂ ਪਿੰਡਾਂ ਵਿੱਚੋਂ ਮੀਟਰ ਪੱਟੇ ਜਾ ਰਹੇ ਹਨ। ਅੱਜ ਪਿੰਡ ਮੈਦੇਵਾਸ ਦੇ ਮੀਟਰ ਪੱਟੇ ਜਾ ਰਹੇ ਨੇ। ਦੇਖੋ, ਜਿਹੜਾ ਚਿੱਪ ਵਾਲਾ ਮੀਟਰ ਆ ਉਹ ਪੱਟਿਆ ਜਾ ਰਿਹਾ ਭਾਰਤੀ ਕਿਸਾਨ ਯੂਨੀਅਨ ਏਕਤਾ ਅਜ਼ਾਦ ਜਥੇਬੰਦੀ ਵੱਲੋਂ। ਤੁਸੀਂ ਦੇਖ ਸਕਦੇ ਹੋ, ਤਾਰ ਕੱਟਤੀ ਤੇ ਨਾਲ ਦੀ ਨਾਲ ਮੀਟਰ ਪੱਟਿਆ ਜਾ ਰਿਹਾ। ਦੇਖੋ ਜੀ, ਖੋਲ੍ਹ ਲਿਆ ਮੀਟਰ। ਰੱਖ ਝੰਡਾ ਰੱਖ।
ਉਹ ਆਇਆ ਫੌਜੀ, ਕਹਾਂ ਆ ਜਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਅਜ਼ਾਦ ਜਥੇਬੰਦੀ ਵੱਲੋਂ ਮੀਟਰ ਪੱਟੇ ਜਾ ਰਹੇ ਨੇ ਜੀ। ਦੇਖੋ, ਪਿੰਡ ਮੈਦੇਵਾਸ, ਪਰਸੋਂ ਛਾਜਲੀ ਪੱਟ ਤੇ ਅੱਜ ਮੈਦੇਵਾਸ ਲੈ ਰਹੇ ਨੇ ਸਾਰੇ ਪੱਟਣ। ਜਿਹੜੇ ਚਿੱਪ ਵਾਲੇ ਮੀਟਰ ਨੇ, ਜਿਹਦੇ ਵਿੱਚ ਚਿੱਪ ਪੈਂਦੀ ਆ, ਉਹ ਪੱਟੇ ਜਾਣਗੇ। ਸਰਕਾਰ ਵੱਲੋਂ ਮੰਗ ਕਰ ਰਹੇ ਨੇ ਵੀ ਦੂਜੇ ਮੀਟਰ ਲੱਗਣੇ ਚਾਹੀਦੇ, ਸਾਡੇ ਚਿੱਪ ਵਾਲੇ ਨਹੀਂ ਲੱਗਣੇ ਚਾਹੀਦੇ।
ਲੈ ਫੜ ਫੋਟੋ ਮੂਹਰੇ ਕਰੇ, ਇਹਨੂੰ ਪਤਾ ਲੱਗੇ।
ਚਲੋ ਜੀ, ਹੋਏ ਹੋਏ ਇਧਰ।
ਤਿਰਕਣਾ ਨਹੀਂ ਕਿਤੇ ਤਿਰਕ ਜੇ।
ਠੀਕ ਹੈ, ਚਲੋ ਜੀ, ਮੀਟਰ ਪੱਟ ਤੇ ਪ੍ਰਧਾਨਾਂ ਨੇ ਅੱਜ ਆਪਦੇ ਹਵਾਲੇ ਕਰ ਲਏ, ਛੱਡ ਕੇ ਆਉਣਗੇ ਫਿਰ ਉੱਥੇ ਬਿਜਲੀ ਬੋਰਡ 'ਚ, ਦਫ਼ਤਰ 'ਚ ਜਮ੍ਹਾਂ ਕਰਾ ਕੇ ਆਉਣਗੇ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੀਟਰ ਪੱਟਣ ਲੈ ਰਹੇ ਨੇ ਮੈਦੇਵਾਸ ਭਾਰਤੀ ਕਿਸਾਨ ਯੂਨੀਅਨ ਏਕਤਾ ਅਜ਼ਾਦ ਜਥੇਬੰਦੀ ਵੱਲੋਂ। ਜੋ ਚਿੱਪ ਵਾਲੇ ਮੀਟਰ ਨੇ ਉਹ ਪੱਟੇ ਜਾ ਰਹੇ ਨੇ। ਦੂਜੇ ਮੀਟਰ ਤੇ ਪਹੁੰਚ ਚੁੱਕੇ ਹੁਣ ਆਪਾਂ। ਇੱਥੇ ਮੀਟਰ ਪੱਟੇ ਜਾ ਰਹੇ ਨੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਅਜ਼ਾਦ ਜਥੇਬੰਦੀ ਵੱਲੋਂ। ਜਿੰਨੇ ਵੀ ਚਿੱਪ ਵਾਲੇ ਮੀਟਰ ਨੇ ਪਿੰਡ ਮੈਦੇਵਾਸ ਤੋਂ ਪੱਟੇ ਜਾਣਗੇ ਅੱਜ। ਹਾਂਜੀ, ਮੀਟਰ ਪੱਟੇ, ਤੀਜੇ ਮੀਟਰ ਤੇ ਆ ਗਏ ਹੁਣ ਆਪਾਂ। ਪੱਟੇ ਜਾ ਰਹੇ ਮੀਟਰ।
ਝੰਡੇ ਤਾਂ ਲਿਆ ਕਰੋ ਇੱਕ ਦੋ ਅੰਦਰ।
ਆਹ ਅੰਦਰ ਤਾਂ ਹੈਗਾ, ਤੂੰ ਚੱਕ ਤਾਂ ਸਹੀ।
ਹੋਰ ਲਿਆ ਪੁੱਤ। ਮੈਂ ਝੰਡਾ ਦੇ ਕੇ
ਲਓ ਜੀ, ਚਿੱਪ ਵਾਲੇ ਮੀਟਰ ਪੱਟੇ ਜਾ ਰਹੇ ਨੇ ਪਿੰਡ ਮੈਦੇਵਾਸ ਤੋਂ। ਆ ਤੀਜੇ ਮੀਟਰ ਤੇ ਪਹੁੰਚ ਚੁੱਕੇ ਹੁਣ।
ਧਰ ਲੈ ਉਹਦੇ।
ਪੜਦੇ ਪੜਦੇ ਆਪੇ ਪ੍ਰਧਾਨ ਖੋਲ ਰਹੇ ਨੇ, ਆਪੇ ਜੋੜ ਲਾਉਂਦੇ ਨੇ।
ਖੋਲੀ ਓਏ।
ਤੂੰ ਬਣਾ ਦੇ।
ਕਰੇ ਉਹ।
ਹੂੰ, ਪੜ ਦਾਂਗੇ ਪਹਿਲਾਂ।
ਹੋਰ।
ਬਸ ਬਸ।
ਇਹ ਕਰੰਟ ਵਾਲੀ ਆ ਇਹ।
ਆ ਪੜ ਦੇ, ਪੜ ਦੇ।
ਵੱਡਾ ਅੱਗੀ ਤੇ ਲਿਆ ਫੜ ਕੇ।
ਇਹ ਫੋਟੋ ਹੋ ਕੇ ਜਾਊਗਾ ਜੀ ਇੱਥੇ।
ਸਤਿ ਸ੍ਰੀ ਅਕਾਲ ਦੋਸਤੋ, ਬੋਰੀ ਭਰ ਲਈ ਮੀਟਰਾਂ ਦੀ, ਦਿਖਾਉਂਦੇ ਤੁਹਾਨੂੰ ਇਹ ਤੋਂ ਬਾਅਦ। ਲੈ ਖੋਲੀ ਜਾਂਦੇ ਆ ਮੀਟਰ ਤੇ ਮੀਟਰ ਚੜੀ ਜਾਂਦੇ ਨੇ ਸਾਰੇ, ਕਹੀ ਜਾਂਦੇ ਨੇ ਮੀਟਰ ਖੋਲ ਲਓ ਆਪਦੇ, ਖੋਲ ਕੇ ਲੈ ਜਾਓ ਸਾਰੇ।
ਤੂੰ ਕਿਹੜਾ ਖੋਲੂ?
ਆ।